ऑफिस और घर की जगह ये करते हैं ये शानते हुए मैं नया कोई डिजाइन बनाने का मौका मिलेगा ज्यादा तो पटखने खड़ा खड़ा आगे रखती है और रखने के लिए मतलब पकड़ने के अंदर का टायर करके रखने और मतलब वो ਹਾਂ ਲੋਕ ਸਭਾ ਚੋਣਾਂ 2024 ਦੇ ਮੱਦੇ ਨਜ਼ਰ ਆਪਕਾਰੀ ਕਮਿਸ਼ਨਰ ਪੰਜਾਬ ਸ਼੍ਰੀ ਵਰਨ ਰੂਜ਼ਮ ਜੀ ਅਤੇ ਡਿਪਟੀ ਕਮਿਸ਼ਨਰ ਰੋਪੜ ਸ਼੍ਰੀਮਤੀ ਪ੍ਰੀਤੀ ਜਾਦਵ ਜੀ ਦੇ ਦਿਸ਼ਾ ਨਿਰਦੇਸ਼ ਅਧੀਨ ਅੱਜ ਆਪਕਾਰੀ ਵਿਭਾਗ ਰੋਪੜ ਅਤੇ ਆਪਕਾਰੀ ਵਿਭਾਗ ਬिलासपुर ਵੱਲੋਂ ਇੱਕ ਸਾਂਝਾ ਸਰਚ ਅਭਿਆਨ ਜਾਰੀ ਕੀਤਾ ਗਿਆ ਸਾਂਝਾ ਸਰਚ ਅਭਿਆਨ ਕੀਤਾ ਗਿਆ ਇਹ ਸਰਚ ਅਭਿਆਨ ਹਿਮਾਚਲ ਪ੍ਰਦੇਸ਼ ਦੇ ਸਰਹੱਦ ਦੇ ਬਾਰਡਰ ਤੇ ਸਥਿਤ ਪਿੰਡ ਦਬਟ ਅਤੇ ਮੁਜਾਰੀ ਵਿੱਚ ਪਕਾ ਰਿਹਾ ਇਸ ਸਰਚ ਅਭਿਆਨ ਦੇ ਦੌਰਾਨ ਕਰੀਬ 18000 ਲੀਟਰ ਦੇ ਨਾਹਨ ਬਰਾਮਦ ਕੀਤੀ ਗਈ ਜੋ ਕਿ ਮੌਕੇ ਤੇ ਨਸ਼ਟ ਕੀਤੀ ਗਈ ਇਸ ਤੋਂ ਇਲਾਵਾ 10 ਚਲਦੀਆਂ ਪੱਟੀਆਂ ਵੀ ਉੱਥੇ ਮੌਕੇ ਤੇ ਬਰਾਮਦ ਕੀਤੀਆਂ ਗਈਆਂ ਜਿਨ੍ਹਾਂ ਨੂੰ ਨਸ਼ਟ ਕੀਤਾ ਗਿਆ ਆਪਕਾਰੀ ਵਿਭਾਗ ਰੋਪੜ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਗਤੀਵਿਧੀ ਬਰਦਾਸ਼ਤ ਨਹੀਂ ਕਰੇਗਾ ਤੇ ਅੱਗੇ ਵੀ ਸਰਚ ਅਭਿਆਨ ਇਸ ਤਰ੍ਹਾਂ ਦੇ ਜਾਰੀ ਰਹੇਗੀ